ਕਾਉਂਸਲ ਦੇ ਨਾਲ ਰਲ ਕੇ ਇਹ ਜਿਹੜਾ ਉਪਰਾਲਾ ਕੀਤਾ ਆ, ਮੈਂ ਉਹਨਾਂ ਦੇ ਜਿੱਦਾਂ ਕਹਿੰਦੇ ਸ਼ੁਕਰਗੁਜ਼ਾਰ ਕਰਦਾ ਹਾਂ ਕਿਉਂਕਿ ਉਹਨਾਂ ਨੇ ਇੱਕ ਗੋਰੇ ਕਾਲਿਆਂ ਦਾ ਨਹੀਂ ਹੈਗਾ, ਇੱਕ ਸਾਰਾ ਸਾਂਝਾ ਪ੍ਰੋਗਰਾਮ ਹੈ ਜਿਹਦੇ ਵਿੱਚ ਆਪਾਂ ਸਾਰਿਆਂ ਨੂੰ ਇੱਕ ਤਰ੍ਹਾਂ ਵਧਾਈਆਂ ਦੇ ਰਹੇ ਹਾਂ ਕਿ ਸਾਡੇ ਵਾਸਤੇ ਇੱਕ ਨਵਾਂ ਰਾਹ ਖੁੱਲਿਆ ਹੋਇਆ ਹੈਗਾ।
ਹਮ
We found, well, I'll speak for myself. I found it really, really interesting.
Okay.
I have learned a lot about the uh, religions and the story behind lighting the lamp, which floated away on the canal.
Mm-hmm. Mm-hmm. Yeah.
And um, we also had a lovely samosa.
It's English bridge, but it's now it's it's I think
Yeah, it's kind of ironic.
It's your bridge now.
it's now it's our bridge.
Yes, yes, I agree.
<laughs>
I agree.
Whether whether I'm not wrong, the bridge uh, made in eighteen something, eighteen
Yes, yeah, yeah, yes,
Yes,
twenty-nine something.
yeah.
yes, yes. And I think you're right to say that it's now your bridge, because this is the community who live round here and who've promoted it and working hard to welcome people.
Yeah, to the canal. Mm.
So congratulations.
Do you have an idea?
Thank you so much. Okay. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ Punjabi Virasat U S A channel. ਮੈਂ ਹਾਂ ਚਰਨਜੀਤ ਕੌਰ ਯੂਕੇ ਤੋਂ। ਅੱਜ ਅਸੀਂ ਇੱਥੇ ਬਰਮਿੰਘਮ ਆਏ ਸੀ। ਇੱਥੇ ਗੈਲਟਨ ਬ੍ਰਿਜ ਦੇ ਉੱਪਰ ਕੁਝ ਰੰਗ ਬਰੰਗੀਆਂ ਲਾਈਟਾਂ ਨਜ਼ਰ ਆ ਰਹੀਆਂ ਸੀਗੀਆਂ, ਜਾ ਕੇ ਵੇਖਣ ਨੂੰ ਮਿਲਿਆ ਤੇ ਤੁਹਾਨੂੰ ਵੀ ਅਸੀਂ ਦਿਖਾਵਾਂਗੇ, ਤੁਹਾਨੂੰ ਵੀ ਇੱਕ ਉਪਰਾਲਾ ਵਧੀਆ ਲੱਗੇਗਾ। ਮੇਰੇ ਨਾਲ ਹੁਣ ਜੁੜ ਚੁੱਕੇ ਨੇ ਭਾਈ ਸਾਹਿਬ। ਆਪ ਜੀ ਦਾ ਨਾਮ ਕੀ ਹੈ?
ਅਹ ਕੁਲਦੀਪ ਸਿੰਘ ਮਾਨ।
ਕੁਲਦੀਪ ਸਿੰਘ ਜੀ ਮਾਨ।
ਸਮੈਤੀ ਗੁਰਦੁਆਰੇ ਦੇ ਬਹੁਤ ਪੁਰਾਣੇ ਅਹ, ਲਗਨ ਲੱਗੀ ਹੋਈ ਹੈ ਸੇਵਾਦਾਰਾਂ ਦੇ ਵਿੱਚ ਆਪਾਂ ਹਿੱਸਾ ਪਾ ਰਹੇ ਹਾਂ।
ਜੀ, ਅੱਛਾ ਜੀ, ਕਾਫੀ ਪੁਰਾਣੇ ਸਮੇਂ ਤੋਂ ਤੁਸੀਂ ਇੱਥੇ ਹੋ।
ਹਾਂਜੀ ਹਾਂਜੀ।
ਸੋ ਤੁਸੀਂ ਅਮ, ਤੁਹਾਨੂੰ ਪਹਿਲੇ ਤਾਂ ਬੰਦੀ-ਛੋੜ੍ਹ ਦਿਵਸ ਦੀ ਬਹੁਤ ਬਹੁਤ ਵਧਾਈਆਂ ਸਾਡੇ ਚੈਨਲ ਵੱਲੋਂ।
ਹਮ, ਸਦਾ ਵਧਾਈਆਂ ਜੀ, ਸਦਾ ਵਾ- ਵਾਹਿਗੁਰੂ।
ਤੁਹਾਨੂੰ ਜੀ ਆਇਆਂ ਕਹਿੰਦੇ ਆ ਆਪਣੇ ਚੈਨਲ ਤੇ ਵੀ।
ਹਾਂਜੀ ਜੀ।
ਤੇ ਅੱਜ ਜਿਹੜੇ ਇੱਥੇ ਉਪਰਾਲਾ ਨ- ਉਪਰਾਲਾ ਕੀਤਾ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇਹ ਕੀ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨਾਲ ਚਾਨਣਾ ਪਾਓ ਇਹਦੇ ਉੱਪਰ।
ਹਾਂਜੀ, ਅੱਜ ਦਾ ਦਿਨ ਜਿਹੜਾ ਹੈਗਾ ਇੱਕ ਵ- ਵੱਡਾ ਇਤਿਹਾਸਕ ਦਿਨ ਹੈਗਾ ਆ।
ਹਾਂਜੀ।
ਬੰਦੀ ਛੋੜ ਤੇ ਆ ਕੇ ਸੀਗਾ, ਇਹਦੇ ਕਰਕੇ ਸਮੈਤੀ ਗੁਰਦੁਆਰੇ ਨੇ ਉਪਰਾਲਾ ਕੀਤਾ ਹੈ ਕਿ ਨਾਲ ਸਮੈਤੀ ਕਾਉਂਸਲ ਦੇ ਨਾਲ ਰਲ ਕੇ ਇਹ ਜਿਹੜਾ ਉਪਰਾਲਾ ਕੀਤਾ ਆ, ਮੈਂ ਉਹਨਾਂ ਦੇ ਜਿੱਦਾਂ ਕਹਿੰਦੇ ਸ਼ੁਕਰਗੁਜ਼ਾਰ ਕਰਦਾ ਹਾਂ ਕਿਉਂਕਿ ਉਹਨਾਂ ਨੇ ਇੱਕ ਗੋਰੇ ਕਾਲਿਆਂ ਦਾ ਨਹੀਂ ਹੈਗਾ, ਇੱਕ ਸਾਰਾ ਸਾਂਝਾ ਪ੍ਰੋਗਰਾਮ ਹੈ ਜਿਹਦੇ ਵਿੱਚ ਆਪਾਂ ਸਾਰਿਆਂ ਨੂੰ ਇੱਕ ਤਰ੍ਹਾਂ ਵਧਾਈਆਂ ਦੇ ਰਹੇ ਹਾਂ ਕਿ ਸਾਡੇ ਵਾਸਤੇ ਇੱਕ ਨਵਾਂ ਰਾਹ ਖੁੱਲਿਆ ਹੋਇਆ ਹੈਗਾ।
ਹੂੰ ਜੀ।
ਉਹ ਉਹਦੇ ਵਿੱਚ ਆ ਪਰਿਵਾਰ ਇਕੱਠੇ ਹੋ ਰਹੇ ਆ। ਥੋੜ੍ਹੀ ਜਿਹੀ ਕਮੀ ਸੀਗੀ ਜਿਹੜੀ ਕਿ ਐਡਵਰਟਾਈਜ਼ਮੈਂਟ ਵਿੱਚ ਸੀਗੀ, ਤੇ ਪ੍ਰਮਾਤਮਾ ਭਲੀ ਕਰੇ ਗਾਹਾਂ ਇਹ ਤੋਂ ਵੀ ਵੱਧ ਚੜ੍ਹ ਕੇ ਅ, ਹਿੱਸਾ ਲਈਏ।
ਜੀ।
ਤੇ
ਮਤਲਬ ਕਿ ਇਹ ਕਿੰਨੀ ਵਾਰੀ ਹੋ ਚੁੱਕਿਆ? ਕਿਉਂਕਿ ਪਹਿਲਾਂ ਤਾਂ ਪ੍ਰੋਗਰਾਮ ਨਹੀਂ ਸੀ ਹੋਇਆ ਨਾ ਇੱਦਾਂ ਦਾ।
ਹਾਂਜੀ, ਪਿਛਲੇ ਸਾਲ ਇੱਕ ਵਾਰੀ ਕੀਤਾ ਸੀਗਾ ਤੇ ਉਸ ਵੇਲੇ ਐਡਵਰਟਾਈਜ਼ ਨਾ ਸੀ, ਐਤਕੀ ਥੋੜੀ ਸੀਗੀ, ਕਿਉਂਕਿ ਦਾਸ ਵੀ ਸਮਾਧੀ ਗੁਰਦੁਆਰੇ ਨਾਲ ਬੜਾ ਲਿੰਕ ਰੱਖਦਾ, ਬਾਬਾ ਸਿੰਘ ਗੁਰਦੁਆਰੇ ਨਾਲ ਵੀ ਲਿੰਕ ਰੱਖਦੇ ਆ। ਲੋਕਲ ਇੱਥੇ ਮੈਂ ਬੜਾ ਪੁਰਾਣਾ ਇਹ ਕਹਿੰਦੇ ਦੁਕਾਨਦਾਰ ਵੀ ਸੀਗਾ ਤੇ ਹੁਣ ਬਾਬੇ ਤੇ ਸਮਾਧੀ ਗੁਰਦੁਆਰੇ ਨਾਲ ਬੜਾ ਪੁਰਾਣਾ ਲਿੰਕ ਚੱਲਦਾ ਹੈ। ਤੇ ਮੈਂ ਆਰਗੇਨਾਈਜ਼ਰ ਨੂੰ ਫਿਰ ਦੁਬਾਰਾ ਵਧਾਈਆਂ ਦੇ ਰਿਹਾ ਹਾਂ ਤਾਂ ਕਿ ਪਰਮਾਤਮਾ ਨੂੰ ਹੱਸਦੇ ਵਸਦੇ ਰੱਖੇ ਤੇ ਇਦੋਂ ਵੀ ਵੱਧ ਚੜ੍ਹ ਕੇ ਉਤਸ਼ਾਹ ਲੈ ਕੇ ਹਿੱਸਾ ਲਾ ਕਰਕੇ ਸਮੈਦੀ ਦੀ ਕੌਂਸਲ ਦੇ ਨਾਲ ਇਹ ਤੋਂ ਵੀ ਵੱਧ ਕਰੀਏ।
ਤੁਸੀਂ ਕਹਿ ਰਹੇ ਸੀ ਕਿ ਤੁਸੀਂ ਬੜੇ ਪੁਰਾਣੇ ਇੱਥੇ ਹੋ।
ਜੀ।
ਕਿ ਦੱਸਣ ਦੀ ਕਿਰਪਾਲਤਾ ਕਰੋਗੇ ਕਦੋਂ ਦੇ ਤੁਸੀਂ ਇੱਥੇ ਆਏ ਹੋ ਇੰਗਲੈਂਡ ਵਿੱਚ?
ਦਸ ਤਰੇਹਠ ਦੇ ਵਿੱਚ ਜਦੋਂ ਦਸ ਗਿਆਰਾਂ ਸਾਲ ਦਾ ਸੀਗਾ ਉਦੋਂ ਆਪਣੇ ਸਮਰਫੀਲਡ ਫੁੱਲਾਂ ਵਾਲੀ ਪਾਰਕ ਦੇ ਨਾਲ ਉੱਥੇ ਜਿਲਟ ਰੋਡ ਤੇ ਆਏ ਸੀ।
ਜੀ। ਹੂੰ ਹੂੰ
ਉੱਥੋਂ ਪੜ੍ਹ ਲਿਖ ਕੇ, ਇੱਥੋਂ ਜਿੱਦਾਂ ਕਹਿੰਦੇ ਵੀ ਕੰਮ ਕਾਰ ਸਿੱਖ ਕੇ, ਅਹ ਮੈਂ ਗੁਰਦੁਆਰੇ ਦਾ ਫੇਰ ਸਮਾਧੀ ਦਾ ਜ਼ਿਕਰ ਕਰਦਾ ਵੀ ਜਿਹੜਾ ਵੀ ਕੰਮ ਦਾਸ ਸਿੱਖਣ ਜਾਂਦਾ ਸੀਗਾ, ਪਹਿਲਾਂ ਸਮਾਧੀ ਗੁਰਦੁਆਰੇ ਦੇ ਸੀਸ ਨਿਵਾਉਂਦਾ ਸੀ, ਬਾਬਾ ਜੀ ਮੈਨੂੰ ਇੱਥੋਂ ਪਾਸ ਕਰਿਓ, ਇੱਥੋਂ ਪਾਸ ਕਰਿਓ। ਪਰਮਾਤਮਾ ਨੇ ਬੜੀ ਮੇਰੇ ਤੇ ਕਿਰਪਾ ਕੀਤੀ ਆ।
ਜੀ।
ਮਕੈਨੀਕਲ, ਇਲੈਕਟ੍ਰਿਕ, ਪਲੰਬਿੰਗ, ਇਹਦਾ ਟ੍ਰੇਡਾਂ ਦੇ ਵਿੱਚ ਮੈਨੂੰ ਰੱਬ ਦਾ ਲੱਖ ਲੱਖ ਸ਼ੁਕਰ ਕਰਦਾ, ਜਿਹੜੇ ਕਿ ਮੈਨੂੰ ਉਹਨੇ ਆਪੇ ਹੁਨਰ ਬਖਸ਼ਿਆ, ਆਪੇ ਮੇਰੇ ਕੋਲ ਸੇਵਾ ਲੈ ਰਿਹਾ ਦਾਸ ਕਿਸੇ।
ਜਿਹੜੇ ਜਿਹੜੇ ਦਿਨਾਂ 'ਚ ਤੁਸੀਂ ਆਏ ਸੀਗੇ, ਮਤਲਬ ਹੁਣ ਤੁਹਾਨੂੰ ਲਗਭਗ ਕਿਤੇ ਸੱਠ ਸਾਲ ਦੇ ਆਸ-ਪਾਸ ਹੋ ਗਏ ਨੇ?
ਸੱਤਰ ਤੋਂ ਉੱਤੇ ਆ ਜੀ।
ਸੱਤਰ ਤੋਂ ਉੱਤੇ ਹੋ ਗਏ ਨੇ।
ਹਾਂਜੀ।
ਉਸ ਦਹਾਕੇ ਦੀ ਕੋਈ ਗੱਲ ਜੇ ਤੁਹਾਨੂੰ ਚੇਤੇ ਹੈ, ਜੇ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ, ਕਿਉਂਕਿ ਅੱਜ ਦੀ ਇੰਗਲੈਂਡ ਤੇ ਪੁਰਾਣੀ ਇੰਗਲੈਂਡ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ।
ਬਹੁਤ ਫਰਕ ਹੈ ਜੀ। ਅਸੀਂ ਸਕੂਲ ਵਿੱਚ ਹੁੰਦਿਆਂ ਨੇ ਅਹ, ਬੱਚਿਆਂ ਦੇ ਟਾਈਮ ਦੇ ਵਿੱਚ ਅੰਗਰੇਜ਼ਾਂ ਦੇ ਬੱਚਿਆਂ ਤੋਂ, ਆਇਰਿਸ਼ ਬੱਚਿਆਂ ਦੇ ਕੋਲ ਕਈ ਤਰ੍ਹਾਂ ਤਰ੍ਹਾਂ ਦੇ ਛੋਟੀਆਂ, ਹੁਣ ਮੈਂ ਕਹਿ ਦਵਾਂ, ਸੱਟਾਂ ਖਾਧੀਆਂ ਆ। ਉਸ ਵੇਲੇ ਅਸੀਂ ਐਕਸਪੈਕਟ ਨਹੀਂ ਸੀ ਕਰਦੇ, ਪਰ ਫਿਰ
ਮਤਲਬ ਮਤਭੇਦ ਹੁੰਦੇ ਸੀ ਤੁਹਾਡੇ ਨਾਲ, ਮਤਲਬ ਜਿੱਦਾਂ ਟੀਚਰਾਂ ਬੁਲਿੰਗ ਕਰਨਾ, ਇਹੋ ਜਿਹਾ ਕੰਮ ਹੁੰਦਾ ਸੀਗਾ ਉਸ ਸਮੇਂ?
ਹਾਂਜੀ। ਇਹੋ ਜਿਹਾ ਤਕਰੀਬਨ ਬੱਚਿਆਂ ਦੇ ਨਾਲ ਦੇਖੀਏ ਤਾਂ ਇਹ ਤਾਂ ਨੋਰਮਲ ਹੈਗਾ, ਪਰ ਸਾਡੇ ਵਾਸਤੇ ਇੱਕ ਨਵੀਂ ਚੀਜ਼ ਸੀਗੀ, ਜਿਹੜੇ ਕਿ ਅਸੀਂ ਪੰਜਾਬ ਤੋਂ ਆਏ ਸੀਗੇ ਤੇ ਇਸ ਕਰਕੇ ਉਹ ਐਕਸਪੈਕਟ ਨਹੀਂ ਸੀ ਕਰਦੇ।
ਜੀ।
ਦੂਜਾ ਸਾਡਾ ਲੈਂਗੁਏਜ ਦਾ ਬੈਰੀਅਰ ਬਹੁਤ ਹੁੰਦਾ ਸੀ।
ਅੱਛਾ।
ਤੇ ਮੈਂ ਤੇ ਦਾਸ ਤੇ ਸਿਰਫ A to Z ਤੇ ਇੱਕ ਤੋਂ ਲੈ ਕੇ ਸੌ ਤੱਕ ਇਹਨਾਂ ਹੀ ਜਾਣਦਾ ਸੀਗਾ। ਉਹ ਤੋਂ ਬਾਅਦ ਜਿਹੜੀ ਮੇਰੀ ਵਿੱਦਿਆ ਹੈਗੀ ਆ ਇੰਗਲੈਂਡ ਦੇ ਵਿੱਚ ਦੀ ਸੀਗੀ। ਇੱਥੋਂ ਲੈ ਕੇ ਆਪਣੇ ਕਰਾਫਟ ਦੀ ਅਪ੍ਰੈਂਟਿਸ ਕਰਕੇ ਉਹ ਸਿੱਖਿਆ, ਸਕੂਲਾਂ ਵਿੱਚ ਜੀ ਸੀ ਐਸ ਕਰਕੇ ਉਹ ਆਪਣੇ ਸਰਟੀਫਿਕੇਟ ਲਏ ਹੈਗੇ ਆ। ਇਹ ਪਰਮਾਤਮਾ
ਮਤਲਬ ਜਿਵੇਂ ਜਦੋਂ ਤੁਸੀਂ ਜਦੋਂ ਤੁਸੀਂ ਆਏ ਸੀਗੇ ਤੇ ਗੋਰਿਆਂ ਦਾ ਵਰਤਾਓ ਤੁਹਾਡੇ ਨਾਲ ਕਿਵੇਂ ਸੀ ਇੱਥੋਂ ਇੰਗਲੈਂਡ ਦੇ ਜਿਹੜੇ ਗੋਰੇ ਜਿਹਦੇ ਨਾਲ, ਮਤਲਬ ਉਸ ਸਮੇਂ ਤਾਂ ਬਿਲਕੁਲ ਮੈਂ ਕਹਿੰਦੀ ਹਾਂ ਸੋ ਸ਼ਾਇਦ ਸੋਚਦੀ ਹਾਂ ਕਿ ਮੁੱਠੀ ਭਾਰੀ ਉੱਨੀ ਸੌ ਸੰਤਾਲੀ ਤੋਂ ਚੜ੍ਹ ਕੇ ਇੱਧਰ ਨੂੰ, ਮਤਲਬ ਜਿੱਦਾਂ ਪੰਜਾਬ ਦੀ ਵੰਡ ਹੋ ਗਈ, ਪਾਕਿਸਤਾਨ ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ ਵੱਖ ਹੋ ਗਿਆ, ਫਿਰ ਇੱਥੇ ਤੁਸੀਂ ਮੁੱਠੀ ਭਰ ਜਿੱਦਾਂ ਆਏ, ਇੱਥੋਂ ਦਾ ਜਿਹੜਾ ਕਿ ਉਹਦੇ ਬਾਰੇ ਇੱਕ ਅੱਧੀ ਗੱਲ ਕਰੋ, ਕਿਉਂਕਿ ਆਹ ਪ੍ਰੋਗਰਾਮ ਤਾਂ ਬਹੁਤ ਸੋਹਣਾ ਹੈਗਾ, ਪਰ ਮੈਂ ਉਹਦੇ ਵਾਸਤੇ ਵੀ ਜਾਣਨਾ ਚਾਹਾਂਗੀ।
ਹਾਂਜੀ। ਹਾਂਜੀ। ਉਹ ਜਿਹੜੀ ਸਾਡੀ ਪੰਜਾਬੀਆਂ ਦੀ ਹਿਸਟਰੀ ਹੈਗੀ ਆ, ਖਾਸ ਕਰਕੇ ਸਮੈਤੀ ਗੱਲ ਕਰਦਾ, ਵੈਸਟਮਿੰਟ ਦੇ ਵਿੱਚ ਹੈਗਾ ਆ, ਜਿਹੜਾ ਕਿ ਆਪਣੇ ਸਮੈਤੀ ਜਿਹੜਾ ਗੁਰਦੁਆਰਾ ਹੈਗਾ ਨਾ, ਇੰਗਲੈਂਡ ਦੇ ਵਿੱਚ ਦੂਜਾ ਗੁਰਦੁਆਰਾ, ਮਿਡਲੈਂਡ ਦੇ ਵਿੱਚ ਪਹਿਲਾ ਗੁਰਦੁਆਰਾ ਇਹ ਆ।
ਜਿੱਥੇ ਕਿ ਅਹ, ਇਕਸਠ ਤੇ ਲਿਆ ਤੇ ਬਾਸਠ ਦੇ ਵਿੱਚ ਇਹਦੀ ਓਪਨਿੰਗ ਦਾ ਕੀਤਾ ਹੈਗਾ, ਤੇ ਸਾਨੂੰ ਬੜੀ ਖੁਸ਼ੀ ਆ। ਇਹ ਗੁਰਦੁਆਰੇ ਦੀ ਮੈਂ ਥੋੜੀ ਹਿਸਟਰੀ ਦੱਸ ਸਕਦਾ?
ਬਿਲਕੁਲ ਬਿਲਕੁਲ, ਆਫ ਕੋਰਸ, ਇਹੀ ਤੇ ਜਾਣਨਾ ਚਾਹੁੰਦੇ ਆਪਾਂ ਤੁਹਾਡੇ ਕੋਲੋਂ।
ਜਿਹੜੀ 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 ਗੁਰਦੁਆਰਾ ਸਮਾਧੀ ਗੁਰਦੁਆਰੇ ਦੀ ਹਿਸਟਰੀ ਆ ਨਾ, ਉਹਦੇ ਵਿੱਚ ਬਹੁਤ ਪੰਜਾਬੀ ਘੱਟ ਹੁੰਦੇ ਹੋਏ, ਇਸ ਕਰਕੇ ਇੱਕ ਬੰਦੇ ਦਾ ਮੈਂ ਨਾਂ ਜ਼ਿਕਰ ਕਰ ਰਿਹਾ।
ਜੀ।
ਉਹ ਸ਼ੁਕਲਾ ਹੁੰਦਾ ਸੀਗਾ, ਜਿਹੜੀ ਪਹਿਲੀ ਕਮੇਟੀ ਦੇ ਵਿੱਚ ਸੀਗਾ, ਤੇ ਹੁਣ ਉਹਨੂੰ ਹੋਏ ਨੂੰ ਤਕਰੀਬਨ ਚਾਰ ਪੰਜ ਸਾਲ ਹੋਏ ਪੂਰੇ ਹੋਏ ਨੂੰ। ਇੱਕ ਉਹ ਬੰਦਾ ਆ ਕਿ ਹਿੰਦੂ ਮਜ਼ਹਬ ਦਾ ਬੰਦਾ ਹੋਇਆ ਹੋਇਆ ਕਰਕੇ ਉਹਨੇ ਸਾਡੇ ਸਿੱਖ ਭਰਾਵਾਂ ਦਾ ਵੀ ਨਾਂ ਉੱਚਾ ਕੀਤਾ, ਤੇ ਦਾਸ ਨੂੰ ਸਿੱਧਾ ਵੀ ਜਾਣਦਾ ਹੋਇਆ ਕਰਕੇ ਮੈਂ ਉਹਦਾ ਵੀ ਧੰਨਵਾਦ ਕਰਦਾ। ਬੇਸ਼ੱਕ ਉਹ ਦੁਨੀਆ ਤੇ ਨਹੀਂ ਹੈਗਾ, ਪਰ ਉਹਨੇ ਆਪਣੇ ਸਮੈਦੀ ਗੁਰਦੁਆਰੇ ਵਿੱਚ ਬਹੁਤ ਜ਼ਿਆਦਾ ਹਿੱਸਾ ਪਾਇਆ, ਬਹੁਤ ਜ਼ਿਆਦਾ ਹਿੱਸਾ ਪਾਇਆ।
ਜਿਨ੍ਹਾਂ ਦੀ ਇੱਥੇ ਨਿਊਜ਼ਪੇਪਰ ਦੀ ਦੁਕਾਨ ਵੀ ਹੁੰਦੀ ਸੀ, ਉਹੀ?
ਬਿ- ਬਿਲਕੁਲ ਉਹਨਾਂ ਦੀ ਗੱਲ ਕਰਦਾ।
ਓਕੇ, ਉਹਨਾਂ ਦੀ ਗੱਲ ਕਰਦੇ ਆ, ਠੀਕ ਹੈ।
ਤੇ ਬਾਕੀ ਪੰਜਾਬੀ ਜਿਹੜੇ ਸੀਗੇ, ਉਹਨਾਂ ਤੇ ਜਿੱਦਾਂ ਕਹਿੰਦੇ ਇਹ ਤਾਂ ਇਹ ਸੜਕਾਂ ਦੇ ਵਿੱਚ ਗਿਣਤੀ ਦੇ ਹੁੰਦੇ ਸੀਗੇ।
ਹਾਂਜੀ।
ਗਿਣਤੀ ਹੁੰਦੇ ਹੋਏ ਕਰਕੇ ਜਿਹੜਾ ਆਉਂਦਾ ਸੀਗਾ ਸਮੈਦੀ ਗੁਰਦੁਆਰੇ ਮੱਥਾ ਜ਼ਰੂਰ ਟੇਕਦੇ ਸੀਗੇ। ਬਾਕੀ ਅਸੀਂ ਆਲੇ ਦੁਆਲੇ ਵੀ ਘਰ ਲੈ ਕੇ ਇਹ ਸਮੈਦੀ ਕਾ ਇੱਕ ਮੁੰਡਾ ਛੋਟਾ ਪੰਜਾਬ ਬਣਿਆ ਹੈਗਾ। ਪਰ
ਬਿਲਕੁਲ ਬਿਲਕੁਲ, ਜਦੋਂ ਵੀ ਸਾਡੇ ਬੱਚੇ ਆਉਂਦੇ ਨੇ, ਉਹ ਵੀ ਕਹਿੰਦੇ ਨੇ ਕਿ ਹੈਗਾ ਮਿਨੀ ਪੰਜਾਬ ਹੈ।
ਤੇ ਮਿਲਿਆ। ਤੇ ਜਿਹੜੇ ਆਪਣੇ ਸਾਡੇ ਬਜ਼ੁਰਗ ਸੀਗੇ, ਹੁਣ ਬਜ਼ੁਰਗ ਤਾਂ ਮੈਂ ਵੀ ਹੈਗਾ, ਤੇ ਜਿਹੜੇ ਸਾਡੇ ਬਜ਼ੁਰਗ ਸੀਗੇ ਉਹਨਾਂ ਦੇ ਸਦਕੇ ਆ, ਉਹਨਾਂ ਦੇ ਸਦਕੇ ਆ।
ਜੀ। ਬਿਲਕੁਲ ਬਿਲਕੁਲ, ਹਾਂਜੀ।
ਮੈਂ ਮਾਫ ਕਰਨਾ ਜੇ ਮੈਂ ਕਿਸੇ ਦੇ ਸ਼ਾਨ ਦੇ ਖਿਲਾਫ ਕਰਨ ਲੱਗਾ। ਹੁਣ ਅੰਮ੍ਰਿਤਧਾਰੀ ਵੀ ਬਹੁਤ ਇੱਥੇ ਹੈਗੇ ਆ, ਪਰ ਜਿਹੜੇ ਸਹਿਜਧਾਰੀ ਸੀਗੇ, ਇਹਨਾਂ ਅੰਮ੍ਰਿਤਧਾਰੀਆਂ ਦੇ ਨਾਲੋਂ ਉਹ ਚੰਗੇ ਉਹ ਸੀਗੇ ਜਿਨ੍ਹਾਂ ਨੇ ਸਹਿਜਧਾਰੀ ਹੋ ਕੇ ਵੀ ਗੁਰੂ ਨਾਨਕ ਦਾ, ਆਪਣੇ ਗੁਰੂ ਗ੍ਰੰਥ ਸਾਹਿਬ ਦਾ, ਦਸਾਂ ਗੁਰੂਆਂ ਦਾ ਨਾਂ ਉੱਚਾ ਕੀਤਾ, ਗੁਰਦੁਆਰੇ ਖੋਲ੍ਹੇ ਆ, ਉਹਨਾਂ ਦਾ ਸਦਕਾ ਜ਼ਿਆਦਾ ਆ।
ਜੀ।
ਅੱਜ ਮਾਫ ਕਰਨਾ, ਵੇਖੋ ਜੋਸ਼ ਵੀ ਆ ਕੇ ਅੱਜ ਗੱਦੀ ਦੇ ਮਾਰੇ ਮਾਰੇ ਨੱਠੇ ਭੱਜੇ ਫਿਰਦੇ ਆ।
ਜੀ। ਜੀ।
ਸਾਡੇ ਵਰਗੇ, ਮੈਂ ਅੰਮ੍ਰਿਤ ਨਹੀਂ ਛਕਿਆ, ਪਰ ਮੇਰਾ ਸਤਿਕਾਰ ਹੈ। ਮੈਂ ਇਸ ਗੁਰਦੁਆਰੇ ਦੇ ਇੰਨਾ ਆ ਕਿ ਪਰਮਾਤਮਾ ਹੁਣ ਵੀ ਇੱਥੇ ਵੀ ਮੱਥਾ ਟੇਕਦਾ, ਉਹਨੇ ਮੈਨੂੰ ਬਹੁਤ ਚੀਜ਼ਾਂ ਬਖਸ਼ੀਆਂ, ਮੈਂ ਉਹਦਾ ਲੱਖ ਲੱਖ ਸ਼ੁਕਰ ਕਰਦਾ ਹਾਂ।
ਸੋ ਬਿਲਕੁਲ ਜੀ, ਬਿਲਕੁਲ ਜੀ, ਅਸੀਂ ਧੰਨਵਾਦ ਕਰਦੇ ਹਾਂ। ਮੈਂ ਧੰਨਵਾਦ ਕਰਦੀ ਕੁਲਦੀਪ ਸਿੰਘ ਜੀ ਮਾਨ ਉਹਨਾਂ ਦਾ। ਜਿੰਨੀ ਵੀ ਆਪਾਂ ਗੱਲਬਾਤ ਇਹਨਾਂ ਨਾਲ ਕਰੀ, ਉਨੀ ਘੱਟ ਹੈਗੀ, ਪਰ ਇਹ ਪੁਰਾਣੇ ਗੁਰਸਿੱਖ ਇੱਥੋਂ ਦੇ ਰਹਿਣ ਵਾਲੇ ਨੇ। ਇਸ ਨੂੰ, ਇਸ ਛੋਟੇ ਜਿਹੇ ਸਮੈਤਿਕ ਦੇ ਪਿੰਡ ਨੂੰ ਮਤਲਬ ਛੋਟਾ ਮਿਨੀ ਪੰਜਾਬ ਬਣਾ ਛੱਡਿਆ ਇਹਨਾਂ ਬਜ਼ੁਰਗਾਂ ਦਾ। ਤੇ ਜਿਹੜਾ ਕਿ ਗੁਰਦੁਆਰਾ ਅਸੀਂ ਦੇਖਦੇ ਹਾਂ, ਜਾਂਦੇ, ਦਰਸ਼ਨ ਕਰਦੇ ਹਾਂ, ਉਹ ਵੀ ਇਹਨਾਂ ਬਜ਼ੁਰਗਾਂ ਦੀ ਹੀ ਕਮਾਈ ਹੈ, ਜਿਨ੍ਹਾਂ ਦੇ ਮਨ ਵਿੱਚ ਗੁਰੂ ਦੇ ਸਾਥ ਪਿਆਰ ਤੇ ਪੰਜਾਬ ਦਾ ਵਿਛੋੜਾ ਤੇ ਦਰਦ ਲਿਆ ਕੇ ਇੱਥੇ ਇਹਨਾਂ ਨੇ ਗੁਰੂ ਸਾਹਿਬ ਸਾਡੀਆਂ ਸੰਗਤਾਂ ਵਾਸਤੇ, ਸਾਡੇ ਬੱਚਿਆਂ ਵਾਸਤੇ ਖੋਲ੍ਹਿਆ। ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਮੈਂ ਆਉਣ ਵਾਲੇ ਪ੍ਰੋਗਰਾਮਾਂ 'ਚ ਵੀ ਜ਼ਰੂਰ ਇਹਨਾਂ ਨਾਲ ਗੱਲਬਾਤ ਕਰਾਂਗੀ। ਇਸ ਲਈ ਆਪਾਂ ਧੰਨਵਾਦ ਕਰਦੇ ਹਾਂ ਤੁਹਾਨੂੰ ਵੀ ਤੇ ਸਾਰੇ ਸਮੈਤਿਕ ਦੇ ਪੰਜਾਬੀਆਂ ਨੂੰ, ਤੇ ਬੰਦੀ ਛੋੜ ਦੀ ਇੱਕ ਵਾਰ ਫਿਰ ਵਧਾਈਆਂ ਤੁਹਾਨੂੰ।
ਬੱਚਿਆਂ ਨੂੰ। ਹਾਂਜੀ, ਸਭਾ ਵਧਾਈਆਂ ਦੀ ਪ੍ਰਮਾਤਮਾ ਹਸਤਾ ਦੱਸ ਕੇ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੈਲੋ ਜੀ, ਵਾਹਿਗੁਰੂ ਜੀ ਖਾਲਸਾ ਫਤਿਹ ਜੀ। ਸਾਡੇ ਨਾਲ ਇੱਥੇ ਹੁਣ ਮਾਰਗਰੇਟ ਜੈਨਮਿਨ ਐਂਡ ਫਰਾਂਸਿਸ ਜੁੜ ਚੁੱਕੇ ਨੇ, ਜੋ ਰੀਸੈਂਟਲੀ ਥੱਲੇ ਜਾ ਕੇ ਹੋ ਕੇ ਆਏ ਨੇ, ਤੇ ਆਓ ਅਸੀਂ ਇਹਨੂੰ ਪੁੱਛਦੇ ਹਾਂ ਕਿ ਇਹ ਕਿੱਦਾਂ ਫੀਲ ਕਰਦੇ ਨੇ। So hi, hello and very welcome to my channel, my YouTube channel, Punjabi Virasat U S A channel.
Hello.
And could you please tell me, you have visited the Diwali Bandi Chhor Fest- Festival here at the Galton Bridge.
Thank you. Yes. Yes.
How do you feel?
We found, well, I'll speak for myself. I found it really, really interesting.
Okay.
I have learned a lot about the uh, religions and the story behind lighting the lamp, which floated away on the canal.
Mm-hmm. Mm-hmm. Yeah.
And um, we also had a lovely samosa.
Mm, mm.
What did you think, Jeremy?
It's very loosely organised, but it worked. Everybody was really cooperative and talkative. It was amazing, you know.
Mm.
Um,
Do you like samosas?
oh, cri- crikey, I had them for a number of years, yeah.
This is first time happening here or second time?
Mm, yeah.
Oh. Have you been uh, before here? Or is the first time?
No, I haven't. No, no, I haven't. No.
Do you wish that uh, like this festival should be uh, co- makes o- often?
Not that often, because then it would <laughs> dilute, I think. But it's amazing, the atmosphere and the friendliness.
Mm.
Yes, the friendliness really stood out.
Mm. Mm, mm.
Yes.
People were very friendly. And
And can I ask you, what did you learn here? Can a little bit. What what do you like and which part of you like
Right. The, the, the- oh, which did I like the most?
the most? The mo- the most.
I uh, probably the history of the bridge, because we've lived in Birmingham for many
Mm.
Yeah.
years. We ni- none of us knew anything about this bridge.
Mm.
Mm.
So I feel very ignorant.
Mm.
So I'm glad to have learned something about the history of the bridge.
And it's your culture that brought us to this bridge, which is an English bridge, but <laughs> it's yeah, it's kind of ironic.
It's English bridge, but it's now it's it's I think it's now it's
It's your bridge now.
Yeah, yeah,
our bridge.
Yes,
<laughs>
<coughs> it's ironic.
yes, I agree.
Yes,
I agree.
When I, when I'm not wrong, the bridge uh, made in eighteen something, eighteen
yes, yeah, yeah, yes,
Yes,
twenty-nine something.
yeah, yeah, yeah.
yes, yes. And I think you're right to say that it's now your bridge because this is the community who live round here
Mm. Who's promoting it?
Yeah,
and who've promoted it and working hard to welcome
And yes, yeah.
to the canal.
people.
Mm.
Mm, yeah.
So congratulations.
Do, do you have an idea?
Thank you so much.
Do you have an idea why y- your people seem to get get onto this and do it?
<laughs>
Is there a
well, it's because of Diwali, isn't it?
Oh, in particular, yeah.
Because of Diwali, because the Diwali festival is a community love festival and and lighting festival.
Oh, yeah, yeah, yeah. But they chose it this. Oh, I see. Yeah.
And can, can I say in particular, I'm so pleased it's a quiet festival because personally I hate all the noise, which have got louder and louder with the fireworks, haven't they?
It's yeah. Uh huh.
The fireworks have got louder and louder.
Mm-hmm.
So lovely that this is nice and calm and pretty lights, but no, no, no noise.
Mm, mm. Yeah. And and slow and slow.
No noise, no noises.
I, I, I'm pleased about that.
So thank you very much.
<laughs>
Thank you, Margaret. Thank you, Francis, Jeremy, and uh, thank you and welcome to my channel.
Pleasure, pleasure. Thank you. See, see, see you again.
Thank you.
Thank you.
Thank you.
<laughs>